ਹੈਲੋ ਐਵਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਵੀ ਦਮੋਦਰ ਬਾਰੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਅੱਖੀਂ ਡਿੱਠਾ ਕਿੱਸਾ ਕੀਤਾ ਮੈਂ ਤਾਂ ਗੁਣੀ ਨਾ ਕੋਈ, ਕਿਸ ਕਵੀ ਦੀ ਉਕਤੀ ਹੈ? ਦਮੋਦਰ ਦੀ। ਦਮੋਦਰ ਕਿਹੜੀ ਸਦੀ ਦਾ ਹੈ? 16ਵੀਂ ਸਦੀ ਦਾ। ਸਭ ਤੋਂ ਪਹਿਲਾ ਮੌਲਿਕ ਪੰਜਾਬੀ ਕਿੱਸਾ ਕਿਹੜਾ ਹੈ? ਹੀਰ ਦਮੋਦਰ। ਅਕਬਰ ਦਾ ਸਮਕਾਲੀ ਕਿੱਸਾਕਾਰ ਜਿਸ ਦੇ ਕਿੱਸੇ ਵਿੱਚ ਅਕਬਰ ਦਾ ਜ਼ਿਕਰ ਆਇਆ ਹੈ? ਦਮੋਦਰ। ਹੀਰ ਦੀ ਸਹੇਲੀਆਂ ਦੀ ਗਿਣਤੀ ਦਮੋਦਰ ਨੇ ਕਿੰਨੀ ਦੱਸੀ ਹੈ? 360। ਦਮੋਦਰ ਨੇ ਚੂਚਕ ਦੇ ਕਿੰਨੇ ਪਿੰਡਾਂ ਉੱਪਰ ਹੁਕਮਰਾਨੀ ਦੱਸੀ ਹੈ? 360। ਕਿਹੜੇ ਕਿੱਸਾਕਾਰ ਦੇ ਕਿੱਸਾ ਹੀਰ ਉੱਪਰ ਝਾਂਗੀ ਤੇ ਮੁਲਤਾਨੀ ਉਪਭਾਸ਼ਾਵਾਂ ਦਾ ਚੋਖਾ ਪ੍ਰਭਾਵ ਪਿਆ ਹੈ? ਦਮੋਦਰ। ਦਮੋਦਰ ਦੇ ਕਿੱਸਾ ਹੀਰ ਰਾਂਝੇ ਵਿੱਚ ਕਿਹੜੇ ਛੰਦ ਦੀ ਵਰਤੋਂ ਹੋਈ ਹੈ? ਦਵਈਆ ਛੰਦ ਦੀ। ਦਮੋਦਰ ਕਿਹੜੇ ਦੌਰ ਦਾ ਕਵੀ ਹੈ? ਪਹਿਲੇ ਦੌਰ ਦਾ। ਡਾਕਟਰ ਕੁਲਬੀਰ ਸਿੰਘ ਕਾਂਗ ਹੀਰ ਦਮੋਦਰ ਦਾ ਰਚਨਾ ਕਾਲ ਕਿੰਨਾ ਮੰਨਦੇ ਹਨ? 1605 ਦੇ ਨੇੜੇ। ਸਰ ਰਿਚਰਡ ਟੈਂਪਲ ਦੀ ਕਿਹੜੀ ਪੁਸਤਕ ਵਿੱਚ ਦਮੋਦਰ ਦੇ ਕਿੱਸੇ ਹੀਰ ਦਾ ਜ਼ਿਕਰ ਹੋਇਆ ਹੈ? Legends of the Punjab. Damodar ਦੇ ਕਿੱਸੇ ਅਨੁਸਾਰ ਇਸ ਦੀ ਰਚਨਾ ਕਦੋਂ ਹੋਈ? 1472 ਈਸਵੀ ਵਿੱਚ। ਸਰ ਰਿਚਰਡ ਟੈਂਪਲ ਅਨੁਸਾਰ ਦਮੋਦਰ ਕੀ ਕੰਮ ਕਰਦਾ ਸੀ? ਹੀਰ ਦੇ ਪਿੰਡ ਦਾ ਪਟਵਾਰੀ ਸੀ। ਹੀਰ ਦਮੋਦਰ ਨੂੰ ਪੰਜਾਬੀ ਪਾਠਕਾਂ ਸਾਹਮਣੇ 1927 ਵਿੱਚ ਕਿਸ ਨੇ ਪੇਸ਼ ਕੀਤਾ? ਗੰਗਾ ਸਿੰਘ ਬੇਦੀ ਨੇ। ਪੰਜਾਬੀ ਬਿਆਨੀਆ ਕਾਵਿ ਸਾਹਿਤ ਦਾ ਮੋਢੀ ਕੌਣ ਹੈ? ਦਮੋਦਰ। ਤਾਰੀਖ ਝੰਗ ਸਿਆਲ ਵਿੱਚ ਹੀਰ ਦੇ ਮਰਨ ਦਾ ਸਾਲ ਕੀ ਦੱਸਿਆ ਗਿਆ ਹੈ? 1452 ਈਸਵੀ। ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਗੁਰੂ ਨਾਨਕ ਕਾਲ ਦਾ ਪਹਿਲਾ ਕਿੱਸਾਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਦਮੋਦਰ ਨੂੰ। ਦਮੋਦਰ ਤੋਂ ਇਲਾਵਾ ਹੋਰ ਕਿਹਨਾਂ-ਕਿਹਨਾਂ ਕਿੱਸਾਕਾਰਾਂ ਨੇ ਹੀਰ ਦਾ ਕਿੱਸਾ ਲਿਖਿਆ? ਵਾਰਿਸ ਸ਼ਾਹ, ਮੁਕਬਲ, ਭਗਵਾਨ ਸਿੰਘ, ਮੀਆਂ ਚਿਰਾਗ, ਅਹਿਮਦ ਯਾਰ, ਅਹਿਮਦ ਗੁੱਜਰ, ਫਜ਼ਲ ਸ਼ਾਹ, ਜੋਗਾ ਸਿੰਘ, ਮੌਲਾ ਬਖਸ਼ ਕੁਸ਼ਤਾ ਨੇ। ਦਮੋਦਰ ਦੇ ਕਿੱਸੇ ਦਾ ਅੰਤ ਕਿਹੋ ਜਿਹਾ ਹੈ? ਸੁਖਾਂਤਕ। ਦਮੋਦਰ ਨੇ ਹੀਰ ਰਾਂਝੇ ਦੀ ਕਹਾਣੀ ਕਿੰਨੀਆਂ ਸਤਰਾਂ ਵਿੱਚ ਲਿਖੀ? 1000 ਸਤਰਾਂ ਵਿੱਚ। ਦਮੋਦਰ ਨੂੰ ਕਿਸ ਸ਼ੈਲੀ ਦਾ ਜਨਮਦਾਤਾ ਮੰਨਿਆ ਜਾਂਦਾ ਹੈ? ਸੂਤਰਿਕ ਸ਼ੈਲੀ ਦਾ। ਦਮੋਦਰ ਨੇ ਕਿੰਨੇ ਕਿੱਸੇ ਲਿਖੇ? ਦਮੋਦਰ ਨੇ ਕੇਵਲ ਇੱਕ ਹੀ ਕਿੱਸਾ ਹੀਰ ਲਿਖਿਆ। ਦਮੋਦਰ ਅਨੁਸਾਰ ਹੀਰ ਰਾਂਝਾ ਕਿੱਥੇ ਮਿਲਦੇ ਹਨ? ਝਨਾ ਦਰਿਆ ਦੇ ਕੰਢੇ ਤੇ। ਕਿੱਸੇ ਦੇ ਅੰਤ ਵਿੱਚ ਦਮੋਦਰ ਹੀਰ ਅਤੇ ਰਾਂਝੇ ਨੂੰ ਕਿਸ ਦਿਸ਼ਾ ਵੱਲ ਭੇਜ ਦਿੰਦਾ ਹੈ? ਮੱਕੇ ਦੀ ਦਿਸ਼ਾ ਵੱਲ ਭੇਜ ਦਿੰਦਾ ਹੈ। ਦਮੋਦਰ ਨੇ ਰਾਂਝੇ ਲਈ ਕਿਹੜੇ ਸ਼ਬਦ ਵਰਤੇ? ਧੀਦੋ, ਰਾਂਝਣ ਤੇ ਚਾਕ। ਦਮੋਦਰ ਨੇ ਹੀਰ ਲਈ ਕਿਹੜੇ-ਕਿਹੜੇ ਸ਼ਬਦ ਵਰਤੇ? ਸਲੇਟੀ, ਜਟੇਟੀ ਤੇ ਚਕੇਟੀ। ਦਮੋਦਰ ਦੇ ਕਿੱਸੇ ਨੂੰ ਕਿਸ ਪ੍ਰੈਸ ਤੋਂ ਪ੍ਰਕਾਸ਼ਿਤ ਕਰਵਾਇਆ ਗਿਆ? ਵਜ਼ੀਰ ਹਿੰਦ। ਮੌਲਾ ਬਖਸ਼ ਕੁਸ਼ਤਾ ਨੇ ਹੀਰ ਰਾਂਝੇ ਦੀ ਕਥਾ ਕਿਸ ਸਮੇਂ ਵਾਪਰੀ ਦੱਸੀ? ਬਹਿਲੋਲ ਲੋਧੀ ਸਮੇਂ 1450 ਤੋਂ 1488 ਈਸਵੀ ਤੱਕ।
ਹੀਰ ਬਾਰੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਜ਼ਿਕਰ ਕਿਸ ਨੇ ਕੀਤਾ? ਭਾਈ ਗੁਰਦਾਸ ਨੇ 27ਵੀਂ ਵਾਰ ਦੀ ਪਹਿਲੀ ਪੌੜੀ ਵਿੱਚ, ਪੀਰ ਮੁਰੀਦਾਂ ਦੀ ਵਾਰ ਵਿੱਚ। ਅੱਖੀਂ ਡਿੱਠਾ ਸ਼ਬਦ ਦੀ ਵਰਤੋਂ ਕਰਨਾ ਦਮੋਦਰ ਦੀ ਕਿਹੜੀ ਜੁਗਤ ਹੈ? ਵਿਸਾਹ ਸਿਰਜਣਾ ਦੀ। ਹੀਰ ਦੇ ਪਤੀ ਦਾ ਨਾਂ ਦਮੋਦਰ ਨੇ ਕੀ ਦੱਸਿਆ ਹੈ? ਸਾਹਿਬੇ ਖੇੜਾ। ਬਾਕੀ ਕਿੱਸਾਕਾਰਾਂ ਨੇ ਸੈਦਾ ਖੇੜਾ ਦੱਸਿਆ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ PDF ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।